ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਕਬੀਰ ਜੀ ਮਹਾਰਾਜ 331 ਅੰਗ ਤੇ ਸ਼ਲੋਕ ਉਚਾਰਨ ਕਰਦੇ ਹਨ। ਰਾਗੁ ਗਉੜੀ ਚੇਤੀ। ਦੇਖੋ ਭਾਈ ਗਉਣ ਕੀ ਆਈ ਆਂਧੀ। ਕਹਿੰਦੇ ਕਿ ਗਿਆਨ ਦੀ ਵੀ ਅੰਧੀ ਆਉਂਦੀ ਆ, ਜਿਕਣਾ ਦੂਈ ਹਨੇਰੀ ਆਉਂਦੀ ਹੈ ਨਾ, ਇਸ ਤਰ੍ਹਾਂ ਗਿਆਨ ਦੀ ਵੀ ਹਨੇਰੀ ਆਉਂਦੀ ਆ। ਹਨੇਰੀ ਜਦੋਂ ਆਉਂਦੀ ਹੈ, ਸਭ ਕੁਝ ਉਡਾ ਕੇ ਲੈ ਜਾਂਦੀ ਆ। ਹੁਣ ਭਗਤ ਕਬੀਰ ਜੀ ਮਹਾਰਾਜ ਫਰਮਾਨ ਕਰਦੇ ਆ, ਹੁਕਮ ਕਰਦੇ ਆ, ਦੇਖੋ ਭਾਈ ਗਉਣ ਕੀ ਆਈ ਅੰਧੀ। ਇਹ ਹਨੇਰੀ 'ਚ ਫਿਰ ਕੀ ਕੁਛ ਉੜਿਆ ਹੈ? ਸਭੇ ਉਡਾਨੀ ਭਰਮ ਕੀ। ਭਰਮ ਉੜ ਗਿਆ ਫਿਰ। ਭਰਮ ਜਿਹੜਾ ਉੜਦਾ ਨਹੀਂ ਨਾ, ਉੜ ਗਿਆ। ਗਿਆਨ ਨੇ ਉਡਾਇਆ। ਭਰਮ ਸਾਡੇ ਵਿੱਚ ਘਰ ਕਰੀ ਬੈਠਾ। ਜਦੋਂ ਗਿਆਨ ਦੀ ਹਨੇਰੀ ਆਉਂਦੀ ਹੈ, ਫਿਰ ਭਰਮ ਉੱਡ ਜਾਂਦਾ। ਦੇਖੋ ਭਾਈ ਗਉਣ ਕੀ ਆਈ ਆਂਧੀ, ਸਭੇ ਉਡਾਨੀ ਭਰਮ ਕੀ। ਰਹੇ ਨਾ ਮਾਇਆ ਬਾਂਧੀ। ਮਾਇਆ ਵੀ ਉੜ ਗਈ ਫਿਰ। ਜੋ ਹਨੇਰੀ ਆਉਂਦੀ ਹੈ, ਕਿਤੇ ਨੋਟ ਖੜ੍ਹਦੇ ਆ, ਇਹ ਉੜ ਜਾਣਗੇ ਹਵਾ 'ਚ। ਭਰਮ ਵੀ ਉੜ ਗਿਆ, ਮਾਇਆ ਵੀ ਉੜ ਗਈ। ਇਹ ਹੁਣ ਕਦੋਂ ਹੋਇਆ? ਜਦੋਂ ਗਿਆਨ ਪੈਦਾ ਹੋਇਆ। ਉਹਦੇ ਕੋਲ ਤਾਂ ਟਿਕਦੀ ਉਹ ਨਹੀਂ, ਨਾ ਭਰਮ ਟਿਕਦਾ ਉਹਦੇ ਵਿੱਚ, ਨਾ ਮਾਇਆ ਟਿਕਦੀ ਆ, ਉਹ ਤਾਂ ਉੜ ਗਏ। ਲੇਕਿਨ ਸਾਡੇ ਵਿੱਚ ਤਾਂ ਦੋਹੇ ਚੀਜ਼ਾਂ ਬੈਠੀਆਂ, ਇਹ ਭਰਮ ਵੀ ਬੈਠਾ ਸਾਡੇ ਵਿੱਚ, ਮਾਇਆ ਵੀ ਬੰਨ੍ਹੀ ਫਿਰਦੇ ਹਾਂ ਅਸੀਂ ਤਾਂ। ਭਗਤ ਜੋ ਮਾਇਆ ਤੇ ਰਹਿਤ। ਭਗਤ ਦਾ ਸਤਸੰਗ ਜੀ ਉਹੀ ਆ ਹੁਣ ਜਿਹੜਾ ਮਾਇਆ ਤੋਂ ਰਹਿਤ ਆ। ਮਾਇਆ ਤੇ ਰਹਿਤ ਕਦੋਂ ਹੋਇਆ? ਜਦੋਂ ਗਿਆਨ ਹੋਇਆ। ਨਾਂ ਤਾਂ ਰੱਖ ਲਿਆ ਆਪਾਂ ਨੇ ਗਿਆਨੀ, ਮਤਲਬ ਗਿਆਨ ਤਾਂ ਹੋਇਆ ਨਹੀਂ। ਜੇ ਗਿਆਨ ਹੋ ਗਿਆ ਫਿਰ ਭਰਮ ਖਤਮ ਹੋ ਗਿਆ, ਫਿਰ ਮਾਇਆ ਖਤਮ ਹੋ ਗਈ। ਜੈਸੇ ਕਿ ਡਰ ਕਦੋਂ ਆ? ਜਦੋਂ ਆਪਾਂ ਕਿਤੋਂ ਹਨੇਰੇ 'ਚ ਆਈ ਨਾ, ਸਾਡੇ ਕੋਲ ਪੈਸੇ ਹੋਣ, ਡਰ ਰਹਿੰਦਾ ਵੀ ਕੋਈ ਮਿਲ ਨਾ ਜਾਵੇ ਰਸਤੇ 'ਚ। ਜਦੋਂ ਹੈ ਹੀ ਕੁਛ ਨਹੀਂ ਕੋਲ, ਡਰ ਖਤਮ ਆ। ਦੇਖ ਲਿਓ ਕਦੇ ਆ ਕੇ ਹਨੇਰੇ 'ਚ, ਜੇ ਕੋਲ ਪੈਸੇ ਪੂਸੇ ਆ ਨਾ, ਫਿਰ ਬੰਦਾ ਡਰਦਾ ਹੀ ਮਰ ਜਾਂਦਾ ਵੀ ਹੁਣ ਵੀ ਕੋਈ ਮਿਲ ਗਿਆ, ਹੁਣ ਮਿਲ ਗਿਆ। ਜਦੋਂ ਨੰਗ ਮਲੰਗ ਆ ਫਿਰ ਫਿਕਰੇ ਕੋਈ ਨਹੀਂ। ਹੁਣ ਭਗਤਾਂ ਨੂੰ ਫਿਕਰ ਕਾਹਤੇ ਨਹੀਂ ਹੈਗਾ, ਹੈ ਹੀ ਨਹੀਂ ਕੁਛ ਕੋਲ, ਕਿਆ ਲੈ ਜੂ ਕੋਈ ਲੁੱਟ ਕੇ ਕੋਈ। ਸਾਨੂੰ ਤਾਂ ਨੀਂਦ ਨਹੀਂ ਆਉਂਦੀ ਸਾਰੀ ਰਾਤ ਵੀ ਹੁਣ ਵੀ ਕੋਈ ਆ ਗਿਆ ਲੁੱਟਣ, ਹੁਣ ਵੀ ਆ ਗਿਆ। ਗੱਲ ਗਿਆਨ ਦੀ ਹੋ ਰਹੀ ਹੈ। ਸਭੇ ਅਡਾਨੀ ਭਰਮ ਕੀ ਟਾਟੀ ਰਹੇ ਨਾ ਮਾਇਆ ਬਾਧੀ। ਰਹੋ ਦੋ ਤਿੱਚੇ ਕੀ, ਦੋ ਚਿੱਤਾਂ ਵਾਲਾ, ਦੁਬਿਧਾ ਵਾਲਾ। ਦੋ ਚਿੱਤਾ ਉਹਨੂੰ ਕਹਿੰਦੇ ਆ ਜਿਹੜੇ ਦੋ ਮਨ ਆ, ਜਿਹੜਾ ਦੋ ਪਾਸੇ ਜਾਂਦਾ, ਇੱਕ ਪਾਸੇ ਲੱਗਿਆ ਨਹੀਂ। ਜਿਹੜਾ ਦੁਤਿੱਤਾ ਕਹਿੰਦਾ ਦੋਏ ਥੂਨ ਗਰਾਨੀ, ਉਹ ਦੁਤਿੱਤਾ ਵੀ ਖਤਮ ਹੋ ਗਿਆ, ਦੋ ਚਿੱਤ ਵੀ ਨਹੀਂ ਰਹੇ। ਦੁਬਿਧਾ ਵੀ ਖਤਮ ਹੋ ਗਈ। ਦੁਬਿਧਾ ਕਦੋਂ ਖਤਮ ਹੋਈ ਹੈ? ਜਦੋਂ ਗਿਆਨ ਹੋਇਆ। ਅਸੀਂ ਕਿ ਜਿਸ ਤਰ੍ਹਾਂ ਨਾਲ ਆਪਾਂ ਕੋਈ ਕਿਸੇ ਦਾ ਲੇਖ ਲਿਖਦੇ ਹਾਂ ਦੀਵਾਲੀ ਦੇ, ਫਿਰ ਦੀਵਾਲੀ ਦੀਆਂ ਗੱਲਾਂ ਕਰਦੇ ਹਾਂ ਉਹਦੇ 'ਚ ਵੀ ਦੀਵਾਲੀ ਵਾਲੇ ਦਿਨ ਕਿਆ ਹੁੰਦਾ, ਦੁਸਹਿਰੇ ਵਾਲੇ ਦਿਨ ਕਿਆ ਹੁੰਦਾ। ਐਕਣੇ ਉਹ ਗੱਲ ਭਗਤ ਕਬੀਰ ਗਿਆਨ ਦੀ ਕਰ ਰਹੇ ਆ ਵੀ ਜਦੋਂ ਗਿਆਨ ਪ੍ਰਗਟ ਹੋ ਜਾਂਦਾ ਫਿਰ ਕਿਆ ਹੁੰਦਾ ਬੰਦੇ ਨੂੰ। ਭਰਮ ਵੀ ਖਤਮ, ਮਾਇਆ ਵੀ ਖਤਮ, ਦੁਬਿਧਾ ਵੀ ਖਤਮ। ਜਦੋਂ ਗਿਆਨ ਨਹੀਂ ਹੈਗਾ ਫਿਰ ਇਹਨਾਂ 'ਚ ਫਸਿਆ ਰਹਿੰਦਾ। ਦੁਬਿਧਾ ਵੀ ਖਤਮ ਹੋ ਗਈ, ਫਿਰ ਮੋਹ ਬਲੇਡਾ ਟੁੱਟਾ, ਜਿਹੜਾ ਮੋਹ ਤਾ ਉਹ ਵੀ ਖਤਮ ਹੋ ਗਿਆ। ਦੇਖੋ ਗਿਆਨ ਨੇ ਕਿੰਨੇ ਕੰਮ ਕਰੇ ਆ। ਜਿਹੜੀਆਂ ਚੀਜ਼ਾਂ ਰੁਕਾਵਟ ਪਾਉਂਦੀਆਂ ਸੀ ਗਿਆਨ ਨੇ ਸਾਰੀਆਂ ਖਤਮ ਕਰਤੀਆਂ, ਰਸਤਾ ਸਾਫ਼ ਕਰਤਾ ਅੱਗੇ ਲੰਘਣ ਵਾਸਤੇ। ਘਰ ਤੋਂ ਬੜਾ ਦਿਲ ਕਰਦਾ ਬਈ ਮੈਂ ਜਾਵਾਂ ਅੱਗੇ, ਫਿਰ ਪੋਤਾ ਖੜ੍ਹਾ, ਪੋਤੀ ਖੜ੍ਹੀ ਆ, ਦੋਹਤਾ ਖੜ੍ਹਾ, ਦੋਹਤੀ ਖੜ੍ਹੀ ਆ, ਉਹਨੂੰ ਛੱਡ ਕੇ ਜਾਵੇ ਕਿੱਥੇ ਹੁਣ? ਮੋਹ ਘੇਰ ਲਿਆ। ਉਧਰ ਮਾਇਆ ਘੇਰਦੀ ਆ ਵੀ ਜੇ ਆਹ ਛੱਡੇ ਗਿਆ ਮੇਰੇ ਤਾਂ ਕੰਮ, ਇਹ ਗਾਹਕ ਚਲੇ ਜਾਣਾ ਮੇਰਾ। ਇਹਨਾਂ 'ਚ ਫਸ ਕੇ ਫਿਰ ਇਹਨੂੰ ਕਹਿੰਦੇ ਜੰਜਾਲ। ਜਦੋਂ ਗਿਆਨ ਪ੍ਰਗਟ ਹੋਇਆ ਸਾਰੇ ਜੰਜਾਲ ਖਤਮ ਹੋ ਗਏ।
ਤ੍ਰਿਸ਼ਨਾ, ਜਿਹੜੀ ਤ੍ਰਿਸ਼ਨਾ ਹੈ, ਛਾਨ ਪਰੀ ਤਰ ਉੱਪਰ, ਇਹ ਵੀ ਛਾਲਣੀ ਹੋ ਗਈ ਤ੍ਰਿਸ਼ਨਾ। ਨਹੀਂ, ਇਹ ਤ੍ਰਿਸ਼ਨਾ ਖਤਮ ਹੁੰਦੀ ਨਹੀਂ, ਜਲ ਜਾਂਦੀ ਹੈ। ਜਦੋਂ ਸਿਵਿਆਂ 'ਚ ਜਲਦੀ ਹੈ ਤ੍ਰਿਸ਼ਨਾ ਜਾ ਕੇ, ਫਿਰ ਉੱਥੇ ਪੁਕਾਰ ਕਰਦੀ ਆ। ਤ੍ਰਿਸ਼ਨਾ ਦਾਧੀ ਜਲ ਮੁਝ ਜਲ ਜਲ ਕਰੇ ਪੁਕਾਰ, ਸਤਿਗੁਰ ਸੀਤਲ ਜੇ ਮੇਰੇ ਫਿਰ ਜਲੇ ਨਾ ਦੂਜੀ ਵਾਰ। ਫਿਰ ਜਲਦੀ ਨਹੀਂ, ਕਿ ਪਹਿਲੀ ਖਤਮ ਹੋ ਜਾਂਦੀ, ਜਲਣੇ ਵਾਸਤੇ ਰਹੇ ਕੁਛ ਨਹੀਂ। ਕਦੋਂ ਤ੍ਰਿਸ਼ਨਾ ਖਤਮ ਹੋਈ ਹੈ? ਜਦੋਂ ਗਿਆਨ ਹੋਇਆ। ਦੇਖੋ ਗਿਆਨ ਨੇ ਕਿੰਨੇ ਕੰਮ ਕਰੇ ਆ। ਤ੍ਰਿਸ਼ਨਾ ਸ਼ਾਨ ਪਰੀ ਤਰ ਉੱਪਰ, ਦੁਰਮਤ ਭਾਂਡਾ ਫੁੱਟਾ। ਜਿਹੜੀ ਦੁਰਮਤ ਤੀ ਨਾ, ਦੂਸਰੀ ਮੱਤ ਤੀ, ਉਹਦਾ ਹੀ ਭਾਂਡਾ ਫੁੱਟ ਗਿਆ। ਇਹ ਗਿਆਨ ਦੇ ਨਾਲ ਪ੍ਰਗਟ, ਗਿਆਨ ਦੀ ਪ੍ਰਾਪਤੀ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਸੰਤਾਂ ਦੇ ਬਿਨਾਂ ਮਨ 'ਚ ਪ੍ਰਕਾਸ਼ ਨਹੀਂ ਹੁੰਦਾ, ਗੁਰੂ ਤੋਂ ਬਿਨਾਂ ਗਿਆਨ ਨਹੀਂ ਪ੍ਰਾਪਤ ਹੁੰਦਾ। ਤ੍ਰਿਸ਼ਨਾ ਸ਼ਾਨ ਪਰੀ ਤਰ ਉੱਪਰ, ਦੁਰਮਤ ਭਾਂਡਾ ਫੁੱਟਾ। ਆਂਧੀ ਪਾਛੇ, ਹੁਣ ਆਂਧੀ ਆ ਗਈ, ਸਾਰਾ ਕੁਝ ਚੱਕ ਲੈ ਗਈ ਇਹ। ਆਂਧੀ ਦੇ ਪਿੱਛੋਂ ਫਿਰ ਮੀਂਹ ਪੈਂਦਾ ਹੈ। ਜਦ ਤੱਕ ਹਨੇਰੀ ਚੱਲਦੀ ਹੈ ਮੀਂਹ ਪੈਂਦਾ ਨਹੀਂ, ਹਨੇਰੀ ਫਿਰ ਰੁਕ ਜਾਂਦੇ, ਫਿਰ ਪਾਣੀ ਗਿਰਨ ਲੱਗ ਜਾਂਦਾ। ਫਿਰ ਅੰਮ੍ਰਿਤ ਵਰਸ਼ਣ ਲੱਗ ਜਾਂਦਾ। ਅੰਮ੍ਰਿਤ ਜਦੋਂ ਇਹ ਹਨੇਰੀ ਨੇ ਸਾਰਾ ਕੁਛ ਉਡਾਤਾ, ਫਿਰ ਅੰਮ੍ਰਿਤ ਦੀ ਵਰਸ਼ਾ ਹੋ ਗਈ। ਜੇ ਹਵਾ ਤੇਜ਼ ਚੱਲੇ ਨਾ, ਬੱਦਲ ਨੂੰ ਚੱਕ ਕੇ ਲੈ ਜਾਂਦੀ ਗਾਹਾਂ, ਪੈਣੇ ਨਹੀਂ ਦਿੰਦੀ ਮੀਂਹ। ਤਾਂ ਇਹ ਆਂਧੀ ਪਾਛੇ, ਕਹਿੰਦਾ ਆਂਧੀ ਤੋਂ ਬਾਅਦ ਜੋ ਜਲ ਵਰਛੇ ਤੈ ਤੇਰਾ ਜਨ ਭੀਨਾ। ਕਹਿੰਦਾ ਫਿਰ ਤੇਰਾ ਜਨ ਸੀ ਨਾ, ਭਿੱਜ ਗਿਆ ਉਹਦੇ ਨਾਲ, ਇਹ ਅੰਮ੍ਰਿਤ ਦੀ ਵਰਸ਼ਾ ਦੇ ਨਾਲ ਫਿਰ ਭਿੱਜ ਗਿਆ ਇਹ। ਅੰਮ੍ਰਿਤ ਦੀ ਵਰਸ਼ਾ ਦੇ ਨਾਲ, ਦੂਸਰੀ ਪਾਣੀ ਦੀ ਵਰਸ਼ਾ ਨਾਲ ਨਹੀਂ। ਅਸੀਂ ਤਾਂ ਇਹ ਦੇਹ ਨੂੰ ਪਾਣੀ ਦੀ ਵਰਸ਼ਾ ਨਾਲ ਭਿਉਣਾ ਚਾਹੁੰਦੇ ਹਾਂ। ਗੁਰਬਾਣੀ ਕੁਛ ਹੋਰ ਹੁਕਮ ਕਰਦੀ ਹੈ। ਕਹੇ ਕਬੀਰ, ਜਦੋਂ ਮਨ ਭਿੱਜ ਗਿਆ ਅੰਮ੍ਰਿਤ ਨਾਲ, ਕਹੇ ਕਬੀਰ ਮਨ ਭਇਆ ਪਰਗਾਸਾ। ਕਹਿੰਦੇ ਫਿਰ ਮਨ ਦੇ ਵਿੱਚ ਪ੍ਰਕਾਸ਼ ਹੋ ਗਿਆ। ਕਿਸ ਤਰ੍ਹਾਂ ਪ੍ਰਕਾਸ਼ ਹੁੰਦਾ ਹੈ, ਕਿਸ ਤਰ੍ਹਾਂ ਗਿਆਨ ਹੁੰਦਾ ਹੈ, ਤਾਂ ਗੁਰਬਾਣੀ ਦੱਸਦੀ ਹੈ ਸਾਨੂੰ।
ਕਹੇ ਕਬੀਰ ਮਨ ਭਇਆ ਪਰਗਾਸਾ, ਉਦੇ ਭਾਨ ਜਬ ਚੀਨਾ। ਕਹਿੰਦਾ ਉਦੇ ਹੋ ਗਿਆ, ਉਹਦੇ ਨਾਲ ਚਾਨਣਾ ਹੋ ਗਿਆ। ਜਦੋਂ ਸੂਰਜ ਚੜ੍ਹਦਾ ਨਾ, ਉਹਨੂੰ ਕਹਿੰਦੇ ਉਦੇ ਹੋ ਗਿਆ, ਪ੍ਰਕਾਸ਼ ਹੋ ਗਿਆ ਮਨ ਦੇ ਵਿੱਚ। ਉਦੇ ਭਾਨ ਜਬ ਚੀਨਾ, ਚੀਨਾ ਕਹਿੰਦੇ ਆ ਲੱਭਣ ਨੂੰ, ਚਾਨਣਾ ਹੋ ਗਿਆ, ਰੱਬ ਲੱਭਿਆ ਆ। ਗੱਲ ਤਾਂ ਰੱਬ ਨੂੰ ਲੱਭਣ ਦੀ ਉਹ ਆ ਸਾਰੀ। ਇਹ ਜਿਹੜਾ ਮਨੁੱਖਾ ਜਨਮ ਆ, ਇਹ ਰੱਬ ਨੂੰ ਲੱਭਣ ਵਾਸਤੇ ਉਹ ਮਿਲਦਾ ਹੈ। ਹੁਣ ਦੁਨੀਆ ਲੱਭਦੀ ਫਿਰਦੀ ਆ, ਪਰ ਲੱਭਣਾ ਕਿਸ ਤਰ੍ਹਾਂ ਇਹ ਗੁਰੂ ਦੱਸਦਾ ਹੈ। ਲੱਭਣਾ ਤਾਂ ਭਾਈ ਇਹ ਗਿਆਨ ਦੇ ਨਾਲ ਆ, ਗਿਆਨ ਤੋਂ ਬਿਨਾਂ ਤਾਂ ਪ੍ਰਗਟ ਨਹੀਂ ਹੁੰਦਾ। ਸਤਸੰਗੀ ਇੱਕ ਸ਼ਬਦ ਹੀ ਸਾਡੇ ਮਨ ਵਿੱਚ ਵਸ ਗਿਆ, ਇੱਕ ਮਨ ਦਾ ਪੂਰਾ ਨਿਰਣਾ ਹੋ ਗਿਆ ਨਾ ਇੱਕ ਸ਼ਬਦ ਦਾ, ਜ਼ਿੰਦਗੀ ਸਫਲ ਹੋ ਗਈ। ਇੱਕ ਸ਼ਬਦ ਹੀ ਸਾਡੀ 84 ਨੂੰ ਕੱਟ ਸਕਦਾ ਹੈ, ਇੱਕ ਸ਼ਬਦ। ਲੇਕਿਨ ਅਸੀਂ ਇਸ ਤੋਂ ਅਣਜਾਣ ਹਾਂ ਵੀ ਏਡੀ ਤਾਕਤ ਸ਼ਬਦ ਦੀ ਹੈ, ਏਡਾ ਇਹਦਾ ਭੇਦ ਆ ਲੁਕਿਆ ਵੇ ਇਹਦੇ 'ਚ। ਇਹ ਗਿਆਨ ਦੇ ਨਾਲ ਸਾਰਾ ਕੁਝ ਪ੍ਰਗਟ ਹੋ ਜਾਂਦਾ ਹੈ।